ਇਸ ਯਾਤਰਾ ਦੇ ਦੌਰਾਨ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਦੀ ਤਾਰਕਿਕ ਸਪਸ਼ਟਤਾ ਅਤੇ ਵਿਗਿਆਨਿਕ ਗਹਿਰਾਈ ਦੇ ਨਾਲ ਪਰਿਚਿਤ ਹੋਵੋਗੇ। ਮੈਮ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਉਹ ਇਤਿਹਾਸ, ਉਹ ਸਾਖੀਆਂ ਇਸ ਥਾਂ ਤੇ ਬਿਆਨ ਕੀਤੀਆਂ ਗਈਆਂ ਨੇ। ਕਿਸ ਤਰੀਕੇ ਨਾਲ ਇਹ ਕਨਸੈਪਟ ਨੂੰ ਤਿਆਰ ਕੀਤਾ ਗਿਆ?
ਗੁਰੂ ਨਾਨਕ ਦੇਵ ਜੀ ਉਦਾਸੀਆਂ ਦੌਰਾਨ ਭਲਾ ਕੀ ਲੈ ਕੇ ਤੁਰੇ ਹੋਣਗੇ? ਨਾ ਖਾਣਾ, ਨਾ ਕੱਪੜੇ। ਇਤਿਹਾਸਕਾਰ ਮੰਨਦੇ ਹਨ ਕਿ ਗੁਰੂ ਸਾਹਿਬ ਜੀ ਦੋ ਚੀਜ਼ਾਂ ਲੈ ਕੇ ਤੁਰੇ, ਕਲਮ ਅਤੇ ਕਾਗਜ਼।
It's an open invitation. So many people are, ਮਤਲਬ ਅਸੀਂ ਐਕਸਪੈਕਟ ਕਰ ਰਹੇ ਹਾਂ ਇਹਨਾਂ ਦੋ ਦਿਨਾਂ ਦੇ ਵਿੱਚ, ਤੇ ਕਿਤੇ ਵੀ ਇਨਫੋਰਮੇਸ਼ਨ ਅਸੀਂ ਉਹ ਨਹੀਂ ਪ੍ਰੈਜ਼ੈਂਟ ਕਰ ਸਕਦੇ ਜਿਹੜੀ ਕਿ ਗਲਤ ਹੋ ਜਾਏ।
ਗੁਰੂ ਨਾਨਕ ਦੇਵ ਜੀ ਦੇ ਫਰਮਾਨ ਕੀ ਨੇ? ਤੁਸੀਂ ਅ, ਸਿੱਖ ਇਤਿਹਾਸ ਦੇ ਨਾਲ ਜੇ ਵੀ ਚੂ- ਜੋ ਵੀ ਚੀਜ਼ ਜਿਹੜੀਆਂ ਨੇ ਜੁੜੀਆਂ ਨੇ, ਉਹ ਤੁਸੀਂ ਦੇਖ ਸਕਦੇ ਹੋ।
ਸਿਮਰਨ ਤਾਂ ਉਦੋਂ ਸਫਲ ਹੁੰਦਾ ਹੈ ਜਦ ਸੁਰਤ ਸ਼ਬਦ ਨਾਲ ਜੁੜਦੀ ਹੈ। ਗੁਰੂ ਸਾਹਿਬ ਖੇਤਾਂ 'ਚ ਵਾਹੀ ਕਰਨ ਦੀ ਕਿਰਤ ਕਮਾਈ ਕਰ ਰਹੇ ਸਨ। ਭਾਈ ਲਹਿਣਾ ਜੀ ਨੇ ਗੁਰੂ ਜੀ ਤੋਂ ਪੁੱਛਿਆ ਕਿ ਇਹ ਤਪ ਕਰਨ ਵਾਲੇ ਗੁਰੂ ਨਾਨਕ ਦੇਵ ਦਾ ਘਰ ਕਿੱਥੇ ਹੈ?
ਅ, ਹਰ ਇੱਕ ਚੀਜ਼ ਬੜੇ ਸੋਹਣੇ ਤਰੀਕੇ ਦੇ ਨਾਲ ਪਿਕਚਰਾਈਜ਼ ਕੀਤੀ ਗਈ ਹੈ। ਥ੍ਰੀ ਡੀ ਆਰਟ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਬੱਚਿਆਂ ਨੂੰ ਤਿਆਰੀ ਕਰਨ ਨੂੰ ਕਿੰਨਾ ਸਮਾਂ ਲੱਗਿਆ, ਕਿਉਂਕਿ ਹਰ ਇੱਕ ਚੀਜ਼
ਬੱਚੇ, our kids are very smart, very quick learners, ਤੇ ਉਹਨਾਂ ਨੇ they learned in, I think, three to four days.
Guru Nanak Dev ji ਆਪਣੀ ਉਦਾਸੀਆਂ ਦੌਰਾਨ ਹਰਿਦੁਆਰ ਪਹੁੰਚੇ ਤਾਂ ਉਹਨਾਂ ਨੇ ਲੋਕਾਂ ਨੂੰ ਗੰਗਾ ਨਦੀ ਵਿੱਚ ਖੜੇ ਹੋ ਕੇ ਪੂਰਬ ਵੱਲ ਪਾਣੀ ਸੁੱਟਦੇ ਵੇਖਿਆ। ਇਸ ਦੇ ਬਦਲੇ ਗੁਰੂ ਜੀ ਨੇ ਪੱਛਮ ਵੱਲ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ। ਲੋਕਾਂ ਨੇ ਪੁੱਛਿਆ ਕਿ ਤੁਸੀਂ ਪਾਣੀ ਪੱਛਮ ਵੱਲ ਕਿਉਂ ਸੁੱਟ ਰਹੇ ਹੋ? ਜਵਾਬ ਦਿੱਤਾ ਕਿ ਮੈਂ ਆਪਣੇ ਖੇਤਾਂ ਵੱਲ ਪਾਣੀ ਭੇਜ ਰਿਹਾ ਹਾਂ। ਜਦੋਂ ਲੋਕ ਹੱਸ ਕੇ ਕਹਿਣ ਲੱਗੇ ਕਿ ਇੱਥੋਂ ਪਾਣੀ ਖੇਤਾਂ ਤੱਕ ਨਹੀਂ ਪਹੁੰਚ ਸਕਦਾ, ਤਾਂ ਗੁਰੂ ਜੀ ਨੇ ਪੁੱਛਿਆ, ਜੇ ਪਾਣੀ ਮੇਰੇ ਖੇਤਾਂ ਤੱਕ ਨਹੀਂ ਪਹੁੰਚ ਸਕਦਾ ਤਾਂ ਤੁਹਾਡੇ ਪੂਰਵਜਾਂ ਤੱਕ ਕਿਵੇਂ ਪਹੁੰਚੇਗਾ?
ਬਹੁਤ ਸੋਹਣੇ ਤਰੀਕੇ ਦੇ ਨਾਲ ਇੱਕ ਸਾਖੀ ਇੱਥੇ ਵੀ ਡਿਪਿਕਟ ਕੀਤੀ। ਗੱਲਬਾਤ ਕਰਦੇ ਹਾਂ, ਅ, ਕੀ ਡਿਪਿਕਟ ਕੀਤਾ ਗਿਆ ਇਸ ਗੁਫਾ ਦੇ ਰਾਹੀਂ?
ਜਗਨਨਾਥਪੁਰੀ ਵਿਖੇ ਸ਼ਾਮ ਦੀ ਆਰਤੀ ਹੋ ਰਹੀ ਸੀ ਤਾਂ ਗੁਰੂ ਨਾਨਕ ਸਾਹਿਬ ਹੋਰ ਲੋਕਾਂ ਤੋਂ ਵੱਖ ਹੋ ਕੇ ਆਪਣੀ ਭਗਤੀ ਵਿੱਚ ਸ਼ਬਦ ਗਾਉਣ ਲੱਗੇ।
ਗੁਰੂ ਜੀ ਨੇ ਰਾਗ ਧਨਾਸਰੀ ਵਿੱਚ ਆਰਤੀ ਉਚਾਰੀ। ਗਗਨ ਮੈਂ ਥਾਲ ਰਾਵ ਚੰਦ ਦੀਪਕ ਬਨ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਾਲੇ ਆਨ ਲੋ ਪਵਨ ਚਵਰੋ ਕਰ, ਸਗਲ ਬਨ ਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਭੇਰੀ ਰਹਾਉ।
ਪੰਡਿਤਾਂ ਨੇ ਗੁਰੂ ਜੀ ਤੋਂ ਆਰਤੀ ਵਿੱਚ ਸ਼ਾਮਲ ਨਾ ਹੋਣ ਦਾ ਕਾਰਨ ਪੁੱਛਿਆ ਤਾਂ ਗੁਰੂ ਜੀ ਨੇ ਜਵਾਬ ਦਿੱਤਾ, ਮੈਂ ਦੁਨਿਆਵੀ ਆਰਤੀ ਵਿੱਚ ਸ਼ਾਮਲ ਨਹੀਂ ਹੋਇਆ, ਦੁਨੀਆ ਦੀ ਆਰਤੀ ਸੱਚੀ ਨਹੀਂ ਹੋ ਸਕਦੀ।
ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਆਲਮੇ ਨਾਨਕ ਜੀਆਰਡੀ ਅਕੈਡਮੀ ਦੇ ਵਿੱਚ ਮੌਜੂਦ ਹਾਂ। ਇਸ ਵੇਲੇ ਤੁਹਾਡੇ ਨਾਲ ਜੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਉੱਤੇ ਅਤੇ ਉਹਨਾਂ ਦੇ ਹਰ ਇੱਕ ਜਿਹੜੀ ਸਾਖੀ, ਇਹ ਦ੍ਰਿਸ਼ ਤੁਸੀਂ ਜੋ ਦੇਖ ਰਹੇ ਹੋ, ਅ, ਇਹ ਜੀਆਰਡੀ ਅਕੈਡਮੀ ਦੇ ਵਿੱਚ ਤਿਆਰ ਕੀਤਾ ਗਿਆ ਹੈ, ਜੋ ਤੁਸੀਂ ਆਲਮੇ ਨਾਨਕ ਅ, ਜਿਹੜਾ ਤੁਹਾਨੂੰ ਅਸੀਂ ਸਾਂਝਾ ਕਰਨ ਲੱਗਿਆ ਤਸਵੀਰਾਂ ਦੇ ਰਾਹੀਂ। ਇਸ ਯਾਤਰਾ ਦੇ ਦੌਰਾਨ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਦੀ ਤਾਰਕਿਕ ਸਪਸ਼ਟਤਾ ਅਤੇ ਵਿਗਿਆਨਿਕ ਗਹਿਰਾਈ ਦੇ ਨਾਲ ਪਰਿਚਿਤ ਹੋਵੋਗੇ, ਜੋ ਸਮੇਂ ਅਤੇ ਸਥਾਨ ਤੋਂ ਪਰੇ ਹੈ, ਤੇ ਇਹ ਉਤਸਵ ਗੁਰੂ ਸਾਹਿਬ ਦੇ ਪਿਆਰ, ਏਕਤਾ ਤੇ ਸਮਾ ਸਮਾਵਸ਼ੀਲਤਾ ਦੇ ਸੰਸਾਰਕ ਸੁਨੇਹੇ ਦੇ ਵਿਚਾਰ ਕਰਨ ਅਤੇ ਰੱਬ ਨਾਲ ਆਪਣੇ ਰਿਸ਼ਤੇ ਨੂੰ ਗਹਿਰਾ ਕਰਨ ਦਾ ਇੱਕ ਮੌਕਾ ਪ੍ਰਦਾਨ ਕਰਦਾ ਹੈ। ਤੇ ਇਸ ਦੇ ਵਿੱਚ ਸਾਰੀਆਂ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦੇ ਨਾਲ ਸਾਰ ਜਿਹੜੇ ਉਸ ਦੇ ਸਮਝਾਏ ਜਾਣਗੇ। ਅ, ਇਹ ਐਂਟਰ ਕਰਦਿਆਂ ਹੀ ਇੱਕ ਅ, ਬਹੁਤ ਅਲੌਕਿਕ ਦ੍ਰਿਸ਼ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਦੀ ਡੈਕੋਰੇਸ਼ਨ ਕੀਤੀ ਹੋਈ ਹੈ। ਹਰ ਇੱਕ ਚੀਜ਼ ਬੜੇ ਸੋਹਣੇ ਤਰੀਕੇ ਦੇ ਨਾਲ ਅ, ਦਰਸਾਈ ਗਈ ਹੈ। ਔਰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਿੱਖਾਂ ਦੇ ਪਹਿਲੇ ਗੁਰੂ, ਜਿਨ੍ਹਾਂ ਨੇ ਕਈ ਸਿੱਖਿਆਵਾਂ ਜਿਹੜੀਆਂ ਨੇ ਸਿੱਖ ਜਗਤ ਨੂੰ ਦਿੱਤੀਆਂ, ਪੂਰੇ ਸੰਸਾਰ ਨੂੰ ਦਿੱਤੀਆਂ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀਆਂ ਚਾਰ ਉਦਾਸੀਆਂ ਨੇ ਅਤੇ ਹੋਰ ਬਹੁਤ ਸਾਰਾ ਇਸ ਇਤਿਹਾਸ ਦੇ ਨਾਲ ਜੁੜਿਆ ਹੋਇਆ ਤਸਵੀਰ ਜੋ ਕਿ ਅਸੀਂ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਇਲਾਹੀ ਤਸਵੀਰਾਂ ਨੇ, ਕਿਉਂਕਿ ਅ, ਸਕੂਲ ਦੇ ਬੱਚਿਆਂ ਦੇ ਤੱਕ ਜਿਹੜੀ ਹੈ ਜਾਣਕਾਰੀ ਪਹੁੰਚਾਉਣੀ ਜਾਂ ਫਿਰ ਆਡੀਅੰਸ ਜਿਹੜੀ ਸਾਡੀ ਦੇਖ ਰਹੀ ਹੈ ਉਹਨਾਂ ਤੱਕ ਜਿਹੜੀ ਜਾਣਕਾਰੀ ਪਹੁੰਚਾਈ ਜਾ ਰਹੀ ਹੈ, ਜੋ ਅ, ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਹਰ ਇੱਕ ਚੀਜ਼ ਬਹੁਤ ਸੋਹਣੇ ਤਰੀਕੇ ਦੇ ਨਾਲ ਇਹ ਦ੍ਰਿਸ਼ ਜੋ ਹੈ ਬੜਾ ਅ, ਦਿਲ ਨੂੰ ਛੂਹਣ ਵਾਲਾ ਹੈ, ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਮੌਕੇ ਦੇ ਬਾਅਦ ਹੀ ਜਿਹੜੀ ਹੈ ਤ- ਤਸਵੀਰਾਂ ਜੋ ਸਕੂਲ ਦੇ ਵਿੱਚ ਤਿਆਰ ਕੀਤੀਆਂ ਗਈਆਂ ਨੇ, ਸੰਗਤ ਦੇ ਵਾਸਤੇ ਤਿਆਰ ਕੀਤੀਆਂ ਗਈਆਂ ਨੇ। ਤਾਂ ਹਰ ਇੱਕ ਚੀਜ਼ ਜਿਹੜੀ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ। ਸਕੂਲ ਦੇ ਬੱਚੇ ਜਿਹੜੇ ਨੇ ਉਹਨਾਂ ਦੇ ਵੱਲੋਂ ਅ, ਸੰਗਤ ਜਿਹੜੀ ਪਹੁੰਚ ਰਹੀ ਹੈ, ਪੇਰੈਂਟਸ ਪਹੁੰਚ ਰਹੇ, ਉਹਨਾਂ ਨੂੰ ਐਕਸਪਲੇਨ ਜਿਹੜਾ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾ ਸਟਾਲ ਜੋ ਸਭ ਤੋਂ ਪਹਿਲਾ ਸੈਟਅਪ ਜਿਹੜਾ ਕੀਤਾ ਹੋਇਆ ਹੈ।
ਕਲਮ ਅਤੇ ਕਾਗਜ਼। ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਦਰਸਾਇਆ ਗਿਆ ਹੈ, ਅਸਾ ਹੱਥ ਕਿਤਾਬ ਕੱਚ। ਅਸਾ ਜਾਣੀ ਕਿ ਲਾਠੀ ਸੁਰੱਖਿਆ ਲਈ ਸੀ, ਪਰ ਕਲਮ ਅਤੇ ਕਾਗਜ਼ ਗੁਰੂ ਸਾਹਿਬ ਦੀ। ਸਤਨਾਮ ਸ਼੍ਰੀ ਵਾਹਿਗੁਰੂ। ਗੁਰੂ ਨਾਨਕ ਦੇਵ ਜੀ ਉਦਾਸੀਆਂ ਦੌਰਾਨ ਭਲਾ ਕੀ ਲੈ ਕੇ ਤੁਰੇ ਹੋਣਗੇ? ਨਾ ਖਾਣਾ, ਨਾ ਕੱਪੜੇ। ਇਤਿਹਾਸਕਾਰ ਮੰਨਦੇ ਹਨ ਕਿ ਗੁਰੂ ਸਾਹਿਬ ਜੀ ਦੋ ਚੀਜ਼ਾਂ ਲੈ ਕੇ ਤੁਰੇ, ਕਲਮ ਅਤੇ ਕਾਗਜ਼। ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਦਰਸਾਇਆ ਗਿਆ ਹੈ, ਅਸਾ ਹੱਥ ਕਿਤਾਬ ਕੱਚ। ਅਸਾ ਜਾਣੀ ਕਿ ਲਾਠੀ ਸੁਰੱਖਿਆ ਲਈ ਸੀ, ਪਰ ਕਲਮ ਅਤੇ ਕਾਗਜ਼ ਗੁਰੂ ਸਾਹਿਬ ਦੀ ਗਿਆਨ ਸਾਂਝ ਦੀ ਪ੍ਰਤੀਬੱਧਤਾ ਨੂੰ ਦਰਸਾਉਂਦੇ ਹਨ। ਸਾਡਾ ਵਿਰਸਾ ਸਿਰਫ ਸ਼ਸਤਰ ਹੀ ਨਹੀਂ, ਸਗੋਂ ਕਲਮ ਕਾਗਜ਼ ਵੀ ਨੇ। ਗੁਰੂ ਨਾਨਕ ਸਾਹਿਬ ਨੇ ਆਪਣੀ ਹਰ ਬਾਣੀ ਦਾ ਲਿਖਤੀ ਰੂਪ ਵਿੱਚ ਦਸਤਾਵੇਜ਼ੀਕਰਨ ਕੀਤਾ। ਇਹ ਲਿਖਤਾਂ ਇੱਕ ਪੋਥੀ ਬਣੀਆਂ ਤੇ ਜਦੋਂ ਭਾਈ ਲਹਿਣਾ ਜੀ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਰੂਪ ਵਿੱਚ ਗੁਰਗੱਦੀ ਸੌਂਪੀ ਗਈ ਤਾਂ ਗੁਰੂ ਨਾਨਕ ਦੇਵ ਜੀ ਨੇ ਇਹ ਪੋਥੀ ਵੀ ਉਹਨਾਂ ਨੂੰ ਭੇਂਟ ਕੀਤੀ। ਇਸ ਪਵਿੱਤਰ ਸੰਕਲਨ ਨੂੰ ਅੱਜ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਨਾਲ ਮੰਨਦੇ ਹਾਂ। ਸਤਨਾਮ ਸ਼੍ਰੀ ਵਾਹਿਗੁਰੂ।
Thank you sir. Sari detail ਇੱਦਾਂ ਹੀ ਆ ਜਾਏਗੀ ਆਪਾਂ ਨੂੰ। ਹਾਂਜੀ, ਦੱਸੋ।
ਸਤਨਾਮ ਸ਼੍ਰੀ ਵਾਹਿਗੁਰੂ।
ਭਾਈ ਲਹਿਣਾ ਜੀ ਅਤੇ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਮੁਲਾਕਾਤ ਸਿੱਖ ਇਤਿਹਾਸ ਵਿੱਚ ਅਦਭੁਤ ਮਹੱਤਵ ਰੱਖਦੀ ਹੈ। ਇਹ ਪ੍ਰਸੰਗ ਭਾਈ ਲਹਿਣਾ ਜੀ ਅਤੇ ਗੁਰੂ ਨਾਨਕ ਦੇਵ ਜੀ ਦੇ ਬੇਮਿਸਾਲ ਰਿਸ਼ਤੇ ਦੀ ਸ਼ੁਰੂਆਤ ਕਰਦਾ ਹੈ, ਜੋ ਭਾਈ ਲਹਿਣਾ ਜੀ ਦੇ ਗੁਰੂ ਅੰਗਦ ਦੇਵ ਜੀ ਵਜੋਂ ਸਿੱਖ ਧਰਮ ਦੇ ਦੂਜੇ ਗੁਰੂ ਬਣਨ ਦਾ ਆਧਾਰ ਬਣਿਆ।
ਭਾਈ ਲਹਿਣਾ ਜੀ ਅਧਿਆਤਮਿਕ ਜੀਵਨ ਦੇ ਪ੍ਰੇਮੀ ਤੇ ਸੱਚੇ ਰੂਹਾਨੀ ਗਿਆਨ ਦੀ ਖੋਜ ਵਿੱਚ ਸਨ। ਇੱਕ ਸਵੇਰ ਉਹਨਾਂ ਕੁਝ ਲੋਕਾਂ ਨੂੰ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਸ਼ਬਦ ਗਾਉਂਦੇ ਸੁਣਿਆ। ਇਹ ਸ਼ਬਦ ਉਹਨਾਂ ਦੇ ਮਨ ਨੂੰ ਇਸ ਕਦਰ ਛੂ ਗਿਆ ਕਿ ਉਹਨਾਂ ਵਿੱਚ ਗੁਰੂ ਨਾਨਕ ਦੇਵ ਜੀ ਨਾਲ ਮਿਲਣ ਦੀ ਤੀਬਰ ਇੱਛਾ ਜਾਗ ਪਈ। ਫਿਰ ਇੱਕ ਦਿਨ ਘੋੜੇ ਤੇ ਸਵਾਰ ਹੋ ਇੱਕ ਅਨੋਖੀ ਭਗਤੀ ਅਤੇ ਸਮਰਪਣ ਦੇ ਜਜ਼ਬੇ ਨਾਲ ਭਾਈ ਲਹਿਣਾ ਜੀ ਕਰਤਾਰਪੁਰ ਵੱਲ ਨੂੰ ਤੁਰ ਪਏ। ਕਰਤਾਰਪੁਰ ਵਿਖੇ ਗੁਰੂ ਸਾਹਿਬ ਖੇਤਾਂ 'ਚ ਵਾਹੀ ਕਰਨ ਦੀ ਕਿਰਤ ਕਮਾਈ ਕਰ ਰਹੇ ਸਨ। ਭਾਈ ਲਹਿਣਾ ਜੀ ਨੇ ਗੁਰੂ ਜੀ ਤੋਂ ਪੁੱਛਿਆ ਕਿ ਇਹ ਤਪ ਕਰਨ ਵਾਲੇ ਗੁਰੂ ਨਾਨਕ ਦੇਵ ਦਾ ਘਰ ਕਿੱਥੇ ਹੈ? ਗੁਰੂ ਸਾਹਿਬ ਘੋੜੇ ਦੀ ਲਗਾਮ ਫੜ ਅੱਗੇ ਅੱਗੇ ਤੁਰ ਪਏ। ਕੁਝ ਚਿਰ ਬਾਅਦ ਇੱਕ ਘਰ ਵੱਲ ਇਸ਼ਾਰਾ ਕੀਤਾ ਤੇ ਇਜਾਜ਼ਤ ਲਈ। ਜਦੋਂ ਭਾਈ ਲਹਿਣਾ ਅੰਦਰ ਪੁੱਜੇ ਤਾਂ ਗੁਰੂ ਸਾਹਿਬ ਨੂੰ ਉੱਥੇ ਦੇਖ ਖਿਮਾ ਮੰਗੀ ਤੇ ਕਿਹਾ, ਮੈਂ ਲਹਿਣਾ ਹਾਂ ਜੀਓ। ਗੁਰੂ ਸਾਹਿਬ ਦੀ ਪਾਰਖੂ ਨਜ਼ਰ ਨੇ ਭਾਈ ਲਹਿਣਾ ਨੂੰ ਜੋਖ ਲਿਆ ਸੀ ਤੇ ਉਹ ਬੋਲੇ, ਤੈਨੂੰ ਦੇਣਾ ਹੀ ਦੇਣਾ।
ਇਹ ਮੁਲਾਕਾਤ ਉਹਨਾਂ ਦੇ ਜੀਵਨ ਲਈ ਬਦਲਾਅ ਦਾ ਮੋੜ ਸਾਬਿਤ ਹੋਈ। ਗੁਰੂ ਨਾਨਕ ਦੇਵ ਜੀ ਦੀ ਬਾਣੀ ਅਤੇ ਮਾਰਗਦਰਸ਼ਨ ਨੇ ਭਾਈ ਲਹਿਣਾ ਜੀ ਦੇ ਮਨ ਵਿੱਚ ਅਧਿਆਤਮਿਕ ਪ੍ਰਕਾਸ਼ ਕੀਤਾ। ਗੁਰੂ ਜੀ ਨੇ ਭਾਈ ਲਹਿਣਾ ਜੀ ਦੀ ਨਿਮਰਤਾ ਅਤੇ ਸਮਰਪਣ ਨੂੰ ਮਹਿਸੂਸ ਕਰਦਿਆਂ ਉਹਨਾਂ ਨੂੰ ਆਪਣੇ ਸਿੱਖ ਵਜੋਂ ਕਬੂਲ ਕੀਤਾ। ਉਸ ਦਿਨ ਤੋਂ ਭਾਈ ਲਹਿਣਾ ਜੀ ਨੇ ਆਪਣਾ ਪੂਰਾ ਜੀਵਨ ਗੁਰੂ ਦੀ ਸੇਵਾ ਅਤੇ ਉਹਨਾਂ ਦੇ ਦਿੱਤੇ ਉਪਦੇਸ਼ਾਂ ਦੀ ਪਾਲਣਾ ਕਰਨ ਵਿੱਚ ਸਮਰਪਿਤ ਕਰ ਦਿੱਤਾ। ਗੁਰੂ ਦੇ ਉਪਦੇਸ਼ਾਂ ਲਈ ਸੰਪੂਰਨ ਸਮਰਪਣ ਅਤੇ ਭਗਤੀ ਨੇ ਉਹਨਾਂ ਨੂੰ ਅਜਿਹਾ ਯੋਗ ਬਣਾਇਆ ਕਿ ਗੁਰੂ ਨਾਨਕ ਦੇਵ ਜੀ ਨੇ ਗੁਰਗੱਦੀ ਉਹਨਾਂ ਨੂੰ ਸੌਂਪ ਦਿੱਤੀ ਅਤੇ ਗੁਰੂ ਅੰਗਦ ਦੇਵ ਜੀ ਦਾ ਨਾਮ ਵੀ ਦਿੱਤਾ।
ਗੁਰੂ ਪਿਆਰਿਓ, ਜਿਸ ਦੀ ਜ਼ਿੰਦਗੀ ਦੀ ਡੋਰ ਸਤਿਗੁਰ ਨਾਨਕ ਆਪ ਨਾ ਪਕੜਨ, ਉਹ ਨਾਨਕ ਦੇ ਘਰ ਨਹੀਂ ਪਹੁੰਚ ਸਕਦਾ। ਤੇ ਗੁਰੂ ਨਾਨਕ ਉਸੇ ਦੀ ਜ਼ਿੰਦਗੀ ਦੀ ਡੋਰ ਫੜਦੇ ਹਨ ਜਿਹੜਾ ਲਹਿਣੇ ਵਾਂਗ ਪੁੱਛੇ, ਗੁਰੂ ਨਾਨਕ ਦਾ ਘਰ ਕਿੱਥੇ ਹੈ? ਗੁਰੂ ਪਿਆਰਿਓ, ਸਿਮਰਨ ਤਾਂ ਉਦੋਂ ਸਫਲ ਹੁੰਦਾ ਹੈ ਜਦ ਸੁਰਤ ਸ਼ਬਦ ਨਾਲ ਜੁੜਦੀ ਹੈ। ਸਤਨਾਮ ਸ਼੍ਰੀ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ।
ਤਾਂ ਇਹ ਤੁਸੀਂ ਤਸਵੀਰਾਂ ਜੋ ਦੇਖ ਰਹੇ ਹੋ, ਸਕੂਲ ਦੇ ਬੱਚਿਆਂ ਦੇ ਵੱਲੋਂ ਸਾਖੀਆਂ ਜਿਹੜੀਆਂ ਨੇ ਉਹ ਸਮ- ਸਮਝਾਈਆਂ ਜਾ ਰਹੀਆਂ ਨੇ, ਗੁਰੂ ਸਾਹਿਬ ਦੇ ਨਾਲ ਜੁੜਿਆ ਇਤਿਹਾਸ ਜਿਹੜਾ।
ਸਤਨਾਮ ਸ਼੍ਰੀ ਵਾਹਿਗੁਰੂ। ਗੁਰੂ ਨਾਨਕ ਦੇਵ ਜੀ ਦੀ ਦੂਜੀ ਉਦਾਸੀ ਦੌਰਾਨ ਉਹ ਦੱਖਣ ਦੇ ਖੇਤਰਾਂ ਵਿੱਚ ਪ੍ਰਵਚਨ ਕਰਦੇ ਸ਼੍ਰੀਲੰਕਾ ਤੱਕ ਪਹੁੰਚੇ। ਉਸ ਸਮੇਂ ਸ਼੍ਰੀਲੰਕਾ ਦੇ ਰਾਜੇ ਦਾ ਨਾਮ ਰਾਜਾ ਸ਼ਿਵਨਾਥ ਰਾਜਾ ਸ਼ਿਵਨਾਥ।
ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਨਾਨਕ ਦੇਵ ਜੀ ਦੇ ਫਰਮਾਨ ਕੀ ਨੇ। ਤੁਸੀਂ ਅ, ਸਿੱਖ ਇਤਿਹਾਸ ਦੇ ਨਾਲ ਜੇ ਵੀ ਚੂ- ਜੋ ਵੀ ਚੀਜ਼ ਜਿਹੜੀਆਂ ਨੇ ਜੁੜੀਆਂ ਨੇ, ਉਹ ਤੁਸੀਂ ਦੇਖ ਸਕਦੇ ਹੋ ਕਿ ਕੁਦਰਤ ਦੇ ਨਾਲ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਦੀ ਜਿਹੜੀ ਸਾਂਝ ਨਜ਼ਰ ਆ ਰਹੀ ਸੀ। ਤਾਂ ਇੱਕ ਬਹੁਤ ਸੋਹਣੀਆਂ ਪੰਕਤੀਆਂ ਦੇ ਵਿੱਚ ਲਿਖਿਆ ਹੋਇਆ ਹੈ, ਕੁਦਰਤ ਦਿਸੇ ਕੁਦਰਤ ਸੁਣੀਐ ਕੁਦਰਤ ਪਉ ਸਕਸਾਰ, ਕੁਦਰਤ ਪਤਾਲੀ ਆਕਾਸੀ ਕੁਦਰਤ ਸਰਬ ਆਕਾਰ। ਤਾਂ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਇਸ ਜੀ ਆਰ ਡੀ ਅਕੈਡਮੀ ਦੇ ਵਿੱਚ ਸਾਨੂੰ ਖਾਸ ਕਰਕੇ ਦੇਖਣ ਨੂੰ ਮਿਲ ਰਹੀਆਂ ਨੇ। ਗੁਰੂ ਸਾਹਿਬ ਦੇ ਇਤਿਹਾਸ ਜਿਹੜੇ ਨੇ ਇਸ ਦੇ ਵਿੱਚ ਜੁੜੇ ਹੋਏ ਨੇ। ਅ, ਹਰ ਇੱਕ ਚੀਜ਼ ਬੜੇ ਸੋਹਣੇ ਤਰੀਕੇ ਦੇ ਨਾਲ ਪਿਕਚਰਾਈਜ਼ ਕੀਤੀ ਗਈ ਹੈ। ਥ੍ਰੀ ਡੀ ਆਰਟ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿਸ ਹਿਸਾਬ ਦੇ ਨਾਲ ਗੁਰੂ ਸਾਹਿਬ ਜਿਹੜੇ ਨੇ ਉਹਨਾਂ ਦੇ ਵੱਲੋਂ ਸਾਖੀਆਂ ਸੁਣਾਈਆਂ ਜਾਂਦੀਆਂ ਸੀ, ਸੰਗਤ ਦੇ ਨਾਲ ਰੂਬਰੂ ਹੋਇਆ ਜਾਂਦਾ ਸੀਗਾ। ਉਹ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਪੁਰਾਣੇ ਸਮੇਂ ਦੇ ਵਿੱਚ ਅ, ਪਿੱਛੇ ਤੁਸੀਂ ਦੇਖ ਸਕਦੇ ਹੋ ਇੱਕ ਵਧੀਆ ਤਰੀਕੇ ਦੇ ਨਾਲ ਹਰ ਇੱਕ ਸੀਨ ਨੂੰ ਡਿਪਿਕਟ ਕੀਤਾ ਗਿਆ। ਬਾਕੀ ਸਕੂਲ ਦੇ ਬੱਚਿਆਂ ਨੂੰ ਜਿਹੜੀ ਹੈ ਡਿਊਟੀਆਂ ਵੀ ਉਹਨਾਂ ਦੀ ਲੱਗੀਆਂ ਹੋਈਆਂ ਨੇ, ਕਿਸ ਤਰੀਕੇ ਨਾਲ ਉਹਨਾਂ ਨੂੰ ਸੰਗਤ ਦੇ ਨਾਲ ਰੂਬਰੂ ਕਰਵਾਉਣਾ ਹੈ। ਅ, ਤੇ ਗੱਲਬਾਤ ਵੀ ਕਰਦੇ ਹਾਂ, ਪੁੱਛਦੇ ਹਾਂ।
ਸਤਨਾਮ ਸ਼੍ਰੀ ਵਾਹਿਗੁਰੂ।
ਨਾਮ ਸ਼੍ਰੀ ਵਾਹਿਗੁਰੂ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪੰਦਰਾਂ ਸੌ ਚਾਰ ਈਸਵੀ ਵਿੱਚ ਕਰਤਾਰਪੁਰ ਵਸਣ ਦਾ ਫੈਸਲਾ ਕੀਤਾ। ਇਹ ਫੈਸਲਾ ਉਹਨਾਂ ਦੇ ਜੀਵਨ ਦੇ ਉਸ ਪੱਧਰ ਤੇ ਆਇਆ ਜਦ ਉਹ ਆਪਣੀਆਂ ਵਿਸ਼ਾਲ ਯਾਤਰਾਵਾਂ ਪੂਰੀਆਂ ਕਰ ਚੁੱਕੇ ਸਨ। ਇਸ ਦਾ ਮਕਸਦ ਇੱਕ ਅਜਿਹੇ ਸਮਾਜ ਦੀ ਸਿਰਜਣਾ ਸੀ ਜੋ ਉਹ ਆਪਣੇ ਉਪਦੇਸ਼ਾਂ ਰਾਹੀਂ ਸਮਝਾਉਣਾ ਚਾਹੁੰਦੇ ਸਨ।
ਵਰ੍ਹਿਆਂ ਤੱਕ ਯਾਤਰਾ ਕਰਨ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਸਥਿਤ ਸਥਾਨ ਦੀ ਲੋੜ ਮਹਿਸੂਸ ਕੀਤੀ, ਜਿੱਥੇ ਉਹ ਆਪਣੇ ਉਪਦੇਸ਼ਾਂ ਨੂੰ ਇਕੱਠਾ ਕਰ ਸਕਣ ਅਤੇ ਆਪਣੀ ਵਿਰਾਸਤ ਨੂੰ ਸੇਧ ਦੇਣ ਲਈ ਤਿਆਰ ਕਰ ਸਕਣ। ਕਰਤਾਰਪੁਰ ਦਾ ਸ਼ਾਂਤ ਅਤੇ ਉਪਜਾਊ ਮਾਹੌਲ ਇਸ ਦੇ ਲਈ ਬਿਹਤਰੀਨ ਸੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਅਜਿਹਾ ਸਮਾਜ ਬਣਾਉਣ ਦੀ ਇੱਛਾ ਕੀਤੀ ਜਿੱਥੇ ਹਰ ਵਿਅਕਤੀ ਬਰਾਬਰਤਾ, ਅਧਿਆਤਮਿਕਤਾ ਅਤੇ ਪਰਮਾਤਮਾ ਨਾਲ ਜੁੜ ਕੇ ਰਹਿ ਸਕੇ। ਕਰਤਾਰਪੁਰ ਇੱਕ ਐਸਾ ਸਥਾਨ ਬਣਾਇਆ ਗਿਆ ਜਿੱਥੇ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਦੇ ਸਿਧਾਂਤ ਦਿਨਚਰਿਆ ਦਾ ਹਿੱਸਾ ਬਣੇ।
ਕਰਤਾਰਪੁਰ ਵਿੱਚ ਵਸ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਰ ਜਾਤ ਪਾਤ ਅਤੇ ਧਾਰਮਿਕ ਭੇਦਭਾਵ ਦਾ ਖੰਡਨ ਕੀਤਾ। ਲੰਗਰ ਦੀ ਸਥਾਪਨਾ ਇਸ ਦੇ ਵੱਡੇ ਉਦਾਹਰਨਾਂ ਵਿੱਚੋਂ ਇੱਕ ਸੀ। ਇੱਥੇ ਹਰ ਕਿਸੇ ਨੂੰ ਬਰਾਬਰੀ ਨਾਲ ਬਿਠਾ ਕੇ ਭੋਜਨ ਛਕਾਇਆ ਜਾਂਦਾ ਸੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਕਿਸਾਨ ਵਜੋਂ ਖੇਤ ਵਿੱਚ ਮਿਹਨਤ ਕਰਦਿਆਂ ਦਿਖਾਇਆ ਕਿ ਕਿਰਤ ਕਰਨੀ ਇੱਕ ਇੱਜ਼ਤ ਭਰਿਆ ਕਰਮ ਹੈ। ਉਹਨਾਂ ਸਿਖਾਇਆ ਕਿ ਅਧਿਆਤਮਿਕਤਾ ਅਤੇ ਦਿਨਚਰਿਆ ਇਕੱਠੇ ਚੱਲਦੇ ਹਨ ਅਤੇ ਦਿਮਾ- ਅ, ਇਮਾਨਦਾਰੀ ਨਾਲ ਕਮਾਈ ਰੱਬ ਦੀ ਸੇਵਾ ਦਾ ਰੂਪ ਹੈ।
ਕਰਤਾਰਪੁਰ ਅਧਿਆਤਮਿਕ ਗਿਆਨ ਅਤੇ ਚਰਚਾ ਦਾ ਕੇਂਦਰ ਬਣ ਗਿਆ। ਇੱਥੇ ਹਰ ਧਰਮ ਅਤੇ ਜਾਤੀ ਦੇ ਲੋਕ ਇਕੱਠੇ ਹੁੰਦੇ ਸਨ, ਗੁਰੂ ਸਾਹਿਬ ਦੇ ਉਪਦੇਸ਼ਾਂ ਤੋਂ ਪ੍ਰੇਰਨਾ ਲੈਣ ਲਈ। ਕਰਤਾਰਪੁਰ ਸਿਰਫ ਇੱਕ ਸ਼ਹਿਰ ਨਹੀਂ ਸੀ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਆਰ, ਬਰਾਬਰੀ ਅਤੇ ਭਗਤੀ ਵਾਲੇ ਸੁਨੇਹੇ ਦੀ ਇੱਕ ਜੀਵੰਤ ਮਿਸਾਲ ਸੀ। ਸਤਨਾਮ ਸ਼੍ਰੀ ਵਾਹਿਗੁਰੂ।
ਸਤਨਾਮ ਸ਼੍ਰੀ ਵਾਹਿਗੁਰੂ।
ਤਾਂ ਜਿੱਥੇ ਸੰਗਤ ਪਹੁੰਚ ਰਹੀ ਹੈ, ਸਕੂਲ ਦੇ ਬੱਚੇ ਪਹੁੰਚ ਰਹੇ ਨੇ, ਉੱਥੇ ਉਹਨਾਂ ਦੇ ਵਾਸਤੇ ਦਸਤਾਰਾਂ ਦਾ ਲੰਗਰ ਵੀ ਜਿਹੜਾ ਲਗਾਇਆ ਗਿਆ। ਤਾਂ ਤੁਸੀਂ ਇਹ ਜੋ ਤਸਵੀਰਾਂ ਦੇਖ ਰਹੇ ਹੋ, ਇਸ ਦੇ ਵਿੱਚ ਖਾਸ ਕਰਕੇ ਸਕੂਲ ਦੇ ਬੱਚਿਆਂ ਦੇ ਵਾਸਤੇ ਅਲੱਗ-ਅਲੱਗ ਸਕੂਲ ਦੇ ਬੱਚੇ ਇਕੱਠੇ ਹੋ ਕੇ ਇਸ ਅਕੈਡਮੀ ਦੇ ਵਿੱਚ ਪਹੁੰਚੇ ਨੇ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਵੀ ਇਤਿਹਾਸ ਸਾਂਝਾ ਕੀਤਾ ਗਿਆ ਹੈ। ਤਾਂ ਇਹ ਤਸਵੀਰ ਤੁਸੀਂ ਸਾਰੇ ਇਸ ਚੀਜ਼ ਤੋਂ ਜਾਣੂ ਹੋਵੋਗੇ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਹਮੇਸ਼ਾ ਸਾਥ ਰਹਿਣ ਵਾਲੇ ਜਿਹੜੇ ਨੇ ਮਰਦਾਨਾ, ਭਾਈ ਮਰਦਾਨਾ ਜੀ, ਇੱਕ ਬਾਬ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇਹ ਤਸਵੀਰ ਜਿਹੜੀ ਹੈ ਇੱਥੇ ਬਿਆਨ ਕੀਤੀ ਗਈ ਹੈ। ਇਤਿਹਾਸ ਨਾਲ ਜਿਹੜੀ ਚੀਜ਼ਾਂ ਜੁੜੀਆਂ ਹੋਈਆਂ ਨੇ, ਹਰ ਇੱਕ ਚੀਜ਼ ਬਹੁਤ ਸੋਹਣੇ ਤਰੀਕੇ ਦੇ ਨਾਲ ਬਿਆਨ ਕੀਤੀ ਗਈ ਹੈ। ਤਾਂ ਹੁਣ ਅਸੀਂ ਅਗਰ ਦੂਜੇ ਸੈਕਸ਼ਨ ਵੱਲ ਵੀ ਚੱਲੀਏ, ਪਿੱਛੇ ਹਰ ਇੱਕ ਚੀਜ਼ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਦੇ ਨਾਲ ਸਕੂਲਾਂ ਦੇ ਬੱਚਿਆਂ ਨੂੰ ਦੱਸੀ ਜਾ ਰਹੀ ਹੈ।
ਵਾਹਿਗੁਰੂ। ਜਦੋਂ ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀਆਂ ਦੌਰਾਨ ਹਰਿਦੁਆਰ ਪਹੁੰਚੇ ਤਾਂ ਉਹਨਾਂ ਨੇ ਲੋਕਾਂ ਨੂੰ ਗੰਗਾ ਨਦੀ ਵਿੱਚ ਖੜੇ ਹੋ ਕੇ ਪੂਰਬ ਵੱਲ ਪਾਣੀ ਸੁੱਟਦੇ ਵੇਖਿਆ। ਇਸ ਦੇ ਬਦਲੇ ਗੁਰੂ ਜੀ ਨੇ ਪੱਛਮ ਵੱਲ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ। ਹੈਰਾਨ ਹੋਏ ਲੋਕਾਂ ਨੇ ਪੁੱਛਿਆ ਕਿ ਤੁਸੀਂ ਪਾਣੀ ਪੱਛਮ ਵੱਲ ਕਿਉਂ ਸੁੱਟ ਰਹੇ ਹੋ? ਪੂਰਵਜ ਤਾਂ ਪੂਰਬ ਵੱਲ ਰਹਿੰਦੇ ਹਨ। ਤਾਂ ਗੁਰੂ ਜੀ ਨੇ ਜਵਾਬ ਦਿੱਤਾ ਕਿ ਮੈਂ ਆਪਣੇ ਖੇਤਾਂ ਵੱਲ ਪਾਣੀ ਭੇਜ ਰਿਹਾ ਹਾਂ। ਜਦੋਂ ਲੋਕ ਹੱਸ ਕੇ ਕਹਿਣ ਲੱਗੇ ਕਿ ਇੱਥੋਂ ਪਾਣੀ ਖੇਤਾਂ ਤੱਕ ਨਹੀਂ ਪਹੁੰਚ ਸਕਦਾ, ਤਾਂ ਗੁਰੂ ਜੀ ਨੇ ਪੁੱਛਿਆ, ਜੇ ਪਾਣੀ ਮੇਰੇ ਖੇਤਾਂ ਤੱਕ ਨਹੀਂ ਪਹੁੰਚ ਸਕਦਾ ਤਾਂ ਤੁਹਾਡੇ ਪੂਰਵਜਾਂ ਤੱਕ ਕਿਵੇਂ ਪਹੁੰਚੇਗਾ?
ਇਸ ਘਟਨਾ ਰਾਹੀਂ ਗੁਰੂ ਨਾਨਕ ਦੇਵ ਜੀ ਨੇ ਅੰਧ ਵਿਸ਼ਵਾਸਾਂ ਅਤੇ ਬਿਨਾਂ ਸਮਝ ਨਾ ਕੀਤੀਆਂ ਰਸਮਾਂ ਦੀ ਵਿਅਰਥਤਾ ਨੂੰ ਉਜਾਗਰ ਕੀਤਾ ਹੈ। ਉਹਨਾਂ ਨੇ ਜ਼ੋਰ ਦਿੱਤਾ ਹੈ ਕਿ ਰਿਵਾਇਤੀ ਰਸਮਾਂ ਦੇ ਬਜਾਏ ਅਰਥਪੂਰਨ ਕੰਮਾਂ ਅਤੇ ਆਤਮਿਕ ਜੀਵਨ ਨੂੰ ਬਤੀਤ ਕਰਨ 'ਤੇ ਧਿਆਨ ਦਿਓ। ਉਹਨਾਂ ਦੀ ਸਿੱਖਿਆ ਇਹ ਸਿਖਾਉਂਦੀ ਹੈ ਕਿ ਸੱਚਾਈ, ਦਇਆ ਅਤੇ ਸੇਵਾ ਰਾਹੀਂ ਸੱਚੇ ਰੱਬ ਨਾਲ ਜੁੜਨਾ ਚਾਹੀਦਾ ਹੈ।
ਜਦੋਂ ਮਰਦਾਨਾ ਜੀ ਨੇ ਗੁਰੂ ਜੀ ਤੋਂ ਪੁੱਛਿਆ ਕਿ ਤੀਰਥਾਂ ਉੱਤੇ ਮਲ-ਮਲ ਕੇ ਇਸ਼ਨਾਨ ਕਰਨ ਨਾਲ ਕੀ ਲਾਭ ਪਹੁੰਚਦਾ ਹੈ, ਤਾਂ ਗੁਰੂ ਜੀ ਨੇ ਜਵਾਬ ਦਿੱਤਾ, ਜੇ ਮਨ ਸਾਫ਼ ਨਾ ਹੋਵੇ ਤਾਂ ਤੀਰਥਾਂ ਦੇ ਇਸ਼ਨਾਨ ਵੀ ਕਰਮਕਾਂਡ ਬਣ ਕੇ ਹੀ ਰਹਿ ਜਾਂਦੇ ਹਨ।
ਹਰਿਦੁਆਰ ਵਿੱਚ ਗੁਰੂ ਨਾਨਕ ਦੇਵ ਜੀ ਦੀ ਇਹ ਘਟਨਾ ਅੱਜ ਵੀ ਸਿੱਖ ਫਲਸਫੇ ਦਾ ਇੱਕ ਮੁੱਖ ਹਿੱਸਾ ਹੈ, ਜੋ ਇਹ ਪ੍ਰੇਰਣਾ ਦਿੰਦੀ ਹੈ ਕਿ ਅਜਿਹੀ ਰਸਮਾਂ 'ਤੇ ਸਵਾਲ ਉਠਾਓ ਜੋ ਤਰਕ ਅਤੇ ਅਧਿਆਤਮਿਕਤਾ ਦੇ ਅਨੁਸਾਰ ਨਹੀਂ ਹਨ। ਸਤਿਨਾਮ ਸ਼੍ਰੀ ਵਾਹਿਗੁਰੂ।
ਸਤਨਾਮ ਸ਼੍ਰੀ ਵਾਹਿਗੁਰੂ।
Thank you ਜੀ, thank you so much.
ਤਾਂ ਤੁਸੀਂ ਜੋ ਇਹ ਤਸਵੀਰਾਂ ਦੇਖ ਸਕਦੇ ਹੋ, ਖੂਬਸੂਰਤ ਤਸਵੀਰਾਂ ਸਿੱਖ ਇਤਿਹਾਸ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ, ਹਰ ਇੱਕ ਤਸਵੀਰ ਜਿਹੜੀ ਬੜੇ ਸੋਹਣੇ ਤਰੀਕੇ ਦੇ ਨਾਲ ਬਿਆਨ ਕੀਤੀ ਗਈ ਹੈ। ਤਾਂ ਇਸ ਤੋਂ ਬਾਅਦ ਅਗਰ ਭਾਈ ਲਾਲੋ ਅਤੇ ਭਾਈ ਮਲਿਕ ਭਾਗੋ ਦੀ ਜਿਹੜੀ ਇਹ ਤਸਵੀਰ ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਇਹ ਤੁਸੀਂ ਦੇਖ ਸਕਦੇ ਹੋ ਜੋ ਸਾਖੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਜੁੜੀ ਹੋਈ ਹੈ, ਇਸ ਤਸਵੀਰ ਨੂੰ ਬਿਆਨ ਕੀਤਾ ਗਿਆ ਹੈ। ਜਿਹੜੀ ਪ੍ਰਸ਼ਾਦਾ ਛਕਾਇਆ ਗਿਆ ਸੀਗਾ ਉਹ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ। ਜ਼ਰੂਰ ਇਤਿਹਾਸ ਵੀ ਜਾਣੂ ਕਰਾਵਾਂਗੇ। ਬੱਚੇ ਜਿਹੜੇ ਨੇ ਇਸ ਥਾਂ ਦੇ ਉੱਤੇ ਮੌਜੂਦ ਨੇ, ਉਹਨਾਂ ਨੂੰ ਹਰ ਇੱਕ ਚੀਜ਼ ਐਕਸਪਲੇਨੇਸ਼ਨ ਜਿਹੜੀ ਇਸ ਤੀ- ਚੀਜ਼ ਦੀ ਕੀਤੀ ਜਾ ਰਹੀ ਹੈ, ਹਰ ਇੱਕ ਸਾਖੀ ਜਿਹੜੀ ਹੈ ਬਿਆਨ ਕੀਤੀ ਜਾ ਰਹੀ ਹੈ।
ਸਤਨਾਮ ਸ਼੍ਰੀ ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ। ਆਪਣੀਆਂ ਉਦਾਸੀਆਂ ਦੌਰਾਨ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਦੇ ਘਰ ਰਹੇ। ਭਾਈ ਲਾਲੋ ਇੱਕ ਨਿਮਰ ਅਤੇ ਇਮਾਨਦਾਰ ਤਰਖਾਣ ਸਨ। ਉਹ ਮਿਹਨਤ ਨਾਲ ਆਪਣਾ ਜੀਵਨ ਚਲਾਉਂਦੇ ਸਨ ਅਤੇ ਗੁਰੂ ਜੀ ਦੀ ਪ੍ਰਾਹੁਣਚਾਰੀ ਭਗਤੀ ਭਾਵਨਾ ਕਰਦੇ ਸਨ। ਉਸ ਸਮੇਂ ਮਲਿਕ ਭਾਗੋ, ਜੋ ਕਿ ਇੱਕ ਦੌਲਤਮੰਦ ਪਰ ਭ੍ਰਿਸ਼ਟ ਅਧਿਕਾਰੀ ਸੀ, ਨੇ ਇੱਕ ਬ੍ਰਹਮਭੋਜ ਕਰਵਾਇਆ ਅਤੇ ਗੁਰੂ ਨਾਨਕ ਦੇਵ ਜੀ ਨੂੰ ਸੱਦਾ ਭੇਜਿਆ। ਗੁਰੂ ਜੀ ਨੇ ਉਸ ਦਾ ਸੱਦਾ ਕਬੂਲ ਕਰਨ ਤੋਂ ਇਨਕਾਰ ਕਰ ਦਿੱਤਾ। ਇਹ ਗੱਲ ਮਲਿਕ ਭਾਗੋ ਨੂੰ ਚੁੱਭ ਗਈ। ਉਸਨੇ ਗੁਰੂ ਜੀ ਨੂੰ ਬੁਲਾਇਆ ਅਤੇ ਪੁੱਛਿਆ ਕਿ ਤੁਸੀਂ ਮੇਰੇ ਸ਼ਾਨਦਾਰ ਬ੍ਰਹਮ ਭੋਜਨ ਨੂੰ ਛੱਡ ਕੇ ਭਾਈ ਲਾਲੋ ਦਾ ਸਾਦਾ ਭੋਜਨ ਕਿਉਂ ਖਾਧਾ?
ਇਸ ਦੇ ਜਵਾਬ ਵਿੱਚ ਗੁਰੂ ਜੀ ਨੇ ਕਿਹਾ ਕਿ ਭਾਈ ਲਾਲੋ ਦਾ ਭੋਜਨ ਮਿਹਨਤ ਅਤੇ ਇਮਾਨਦਾਰੀ ਨਾਲ ਕਮਾਇਆ ਗਿਆ ਹੈ, ਜੋ ਦੁੱਧ ਵਾਂਗ ਪਵਿੱਤਰ ਹੈ, ਪਰ ਮਲਿਕ ਭਾਗੋ ਦਾ ਭੋਜਨ ਜ਼ੁਲਮ ਅਤੇ ਲੁੱਟ ਖਸੁੱਟ ਦਾ ਨਤੀਜਾ ਹੈ, ਜੋ ਖੂਨ ਵਾਂਗ ਹੈ।
ਇਹ ਕਹਾਣੀ ਗੁਰੂ ਨਾਨਕ ਦੇਵ ਜੀ ਦੀਆਂ ਅਹਿਮ ਸਿੱਖਿਆਵਾਂ ਨੂੰ ਦਰਸਾਉਂਦੀ ਹੈ। ਜੀਵਨ ਚਲਾਉਣ ਲਈ ਸੱਚਾਈ ਅਤੇ ਮਿਹਨਤ ਨਾਲ ਕਮਾਉਣਾ ਚਾਹੀਦਾ ਹੈ। ਜ਼ੁਲਮ ਨਾਲ ਹਾਸਲ ਕੀਤੀ ਦੌਲਤ ਦਾ ਕੋਈ ਅਧਿਆਤਮਕ ਮੁੱਲ ਨਹੀਂ।
ਮਲਿਕ ਭਾਗੋ ਅਤੇ ਭਾਈ ਲਾਲੋ ਜੀ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਅਸਲ ਦੌਲਤ ਇਮਾਨਦਾਰੀ ਨਾਲ ਜਿਉਣ ਅਤੇ ਉਸ ਤੋਂ ਮਿਲਣ ਵਾਲੀ ਸੰਤੁਸ਼ਟੀ ਵਿੱਚ ਹੈ। ਸਤਨਾਮ ਸ਼੍ਰੀ ਵਾਹਿਗੁਰੂ।
ਆਪਣੀਆਂ ਉਦਾਸੀਆਂ ਦੌਰਾਨ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਇੱਕ ਪਿੰਡ ਪਹੁੰਚੇ, ਜਿੱਥੇ ਜਾ ਕੇ ਉਹਨਾਂ ਦਾ ਵਿਰੋਧ ਕੀਤਾ ਗਿਆ। ਲੋਕਾਂ ਨੇ ਉਹਨਾਂ ਦਾ ਮਜ਼ਾਕ ਉਡਾਇਆ, ਭੋਜਨ ਅਤੇ ਪਾਣੀ ਦੇਣ ਤੋਂ ਵੀ ਇਨਕਾਰ ਕੀਤਾ ਅਤੇ ਪੱਥਰ ਸੁੱਟ ਕੇ ਉਹਨਾਂ ਨੂੰ ਪਿੰਡ ਛੱਡਣ ਲਈ ਮਜਬੂਰ ਕੀਤਾ। ਇਸ ਵਿਰੋਧ ਦੇ ਬਾਵਜੂਦ ਗੁਰੂ ਨਾਨਕ ਦੇਵ ਜੀ ਨੇ ਕਿਹਾ, ਵਸਦੇ ਰਹੋ।
ਅੱਗੇ ਜਾ ਕੇ ਉਹ ਇੱਕ ਹੋਰ ਪਿੰਡ ਪਹੁੰਚੇ, ਜਿੱਥੇ ਲੋਕਾਂ ਨੇ ਉਹਨਾਂ ਦਾ ਸਤਿਕਾਰ ਕੀਤਾ, ਉਹਨਾਂ ਨੂੰ ਖਾਣ ਪੀਣ ਅਤੇ ਸਹੂਲਤਾਂ ਦਿੱਤੀਆਂ। ਇਸ ਉਤਸ਼ਾਹਪੂਰਕ ਸਵਾਗਤ ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਉੱਜੜ ਜਾਵੋ।
ਭਾਈ ਮਰਦਾਨੇ ਨੇ ਪੁੱਛਿਆ, ਜਿਨ੍ਹਾਂ ਨੇ ਸਾਡੇ ਨਾਲ ਖਰਾਬ ਵਰਤਾਅ ਕੀਤਾ ਉਹਨਾਂ ਨੂੰ ਤੁਸੀਂ ਵਸਦੇ ਰਹੋ ਦੀ ਅਸੀਸ ਦਿੱਤੀ, ਪਰ ਜਿਨ੍ਹਾਂ ਨੇ ਸਾਡੇ ਨਾਲ ਨੇਕੀ ਕੀਤੀ ਉਹਨਾਂ ਨੂੰ ਤੁਸੀਂ ਉੱਜੜ ਜਾਣ ਦੀ ਦੁਆ ਕੀਤੀ, ਇਹ ਕਿਉਂ?
ਗੁਰੂ ਨਾਨਕ ਦੇਵ ਜੀ ਨੇ ਸਮਝਾਇਆ ਕਿ ਬੁਰੇ ਲੋਕਾਂ ਦੇ ਮਨ ਵਿੱਚ ਵਿਰੋਧ ਅਤੇ ਅਗਿਆਨਤਾ ਹੈ। ਜੇ ਉਹ ਇੱਥੇ ਰਹਿਣਗੇ, ਉਹ ਆਪਣੀ ਨਕਾਰਾਤਮਕਤਾ ਨੂੰ ਇੱਕ ਸੀਮਿਤ ਥਾਂ ਤੇ ਰੱਖਣਗੇ।
ਗੁਰੂ ਜੀ ਨੇ ਕਿਹਾ, ਭਲੇ ਲੋਕ ਆਪਣੇ ਗੁਣ ਫੈਲਾਉਂਦੇ ਹਨ। ਜੇ ਇਹ ਉੱਜੜ ਕੇ ਜਾਂਦੇ ਹਨ ਤੇ ਆਪਣੇ ਗੁਣ ਹੋਰ ਥਾਵਾਂ ਤੇ ਫੈਲਾਉਣਗੇ ਅਤੇ ਜਗਤ ਵਿੱਚ ਭਲਾਈ ਲਿਆਉਣਗੇ।
ਇਹ ਘਟਨਾ ਗੁਰੂ ਨਾਨਕ ਜੀ ਦੇ ਰੂਹਾਨੀ ਅਸੂਲਾਂ ਨੂੰ ਦਰਸਾਉਂਦੀ ਹੈ, ਜੋ ਕਿ ਮਨੁੱਖਤਾ ਦੀ ਭਲਾਈ ਲਈ ਕੰਮ ਕਰਦੇ ਹਨ। ਸਤਿਨਾਮ ਸ਼੍ਰੀ ਵਾਹਿਗੁਰੂ।
ਤਾਂ ਹਰ ਇੱਕ ਧਰਮ ਨੂੰ ਇੱਕ ਰੱਖਣ ਵਾਲੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀਆਂ ਦੇ ਵਿੱਚ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਬਹੁਤ ਸੋਹਣੇ ਤਰੀਕੇ ਦੇ ਨਾਲ ਇੱਕ ਸਾਖੀ ਇੱਥੇ ਵੀ ਡਿਪਿਕਟ ਕੀਤੀ। ਗੱਲਬਾਤ ਕਰਦੇ ਹਾਂ, ਕੀ ਡਿਪਿਕਟ ਕੀਤਾ ਗਿਆ ਇਸ ਗੁਫਾ ਦੇ ਰਾਹੀਂ?
ਤੁਹਾਨੂੰ ਇਸ ਤੋਂ ਪਤਾ ਲੱਗੇਗਾ, ਇਹਦੇ ਵਿੱਚ ਜਗਨਨਾਥਪੁਰੀ ਜਦੋਂ ਗੁਰੂ ਨਾਨਕ ਸ਼- ਦੇਵ ਜੀ ਨੇ ਜਗਨਨਾਥਪੁਰੀ ਜੀ ਦੀ ਆਰਤੀ ਕੀਤੀ ਸੀ, ਤਾਂ ਉੱਥੇ ਜਦੋਂ ਆਰਤੀ ਉਹਨਾਂ ਨੇ ਉਹ ਕੀਤੀ ਸੀ, ਤਾਂ ਇਹ ਉਹਦੇ ਬਾਰੇ ਸਾਰਾ ਸੀਨ ਉਹ ਕੀਤਾ ਹਾਂਜੀ।
ਜੀ। ਅੰਦਰ ਨਹੀਂ ਹੈ? ਅੱਛਾ, ਬੋਲਦੇ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਗਨਨਾਥਪੁਰੀ ਵਿਖੇ ਸ਼ਾਮ ਦੀ ਆਰਤੀ ਹੋ ਰਹੀ ਸੀ ਤਾਂ ਗੁਰੂ ਨਾਨਕ ਸਾਹਿਬ ਹੋਰ ਲੋਕਾਂ ਤੋਂ ਵੱਖ ਹੋ ਕੇ ਆਪਣੀ ਭਗਤੀ ਵਿੱਚ ਸ਼ਬਦ ਗਾਉਣ ਲੱਗੇ। ਪੰਡਿਤਾਂ ਨੇ ਗੁਰੂ ਜੀ ਤੋਂ ਆਰਤੀ ਵਿੱਚ ਸ਼ਾਮਲ ਨਾ ਹੋਣ ਦਾ ਕਾਰਨ ਪੁੱਛਿਆ ਤਾਂ ਗੁਰੂ ਜੀ ਨੇ ਜਵਾਬ ਦਿੱਤਾ, ਮੈਂ ਦੁਨਿਆਵੀ ਆਰਤੀ ਵਿੱਚ ਸ਼ਾਮਲ ਨਹੀਂ ਹੋਇਆ, ਦੁਨੀਆ ਦੀ ਆਰਤੀ ਸੱਚੀ ਨਹੀਂ ਹੋ ਸਕਦੀ।
ਸੱਚੀ ਆਰਤੀ ਕੀ ਹੈ? ਉਹਨਾਂ ਨੇ ਗੁਰੂ ਜੀ ਤੋਂ ਪੁੱਛਿਆ। ਗੁਰੂ ਜੀ ਨੇ ਰਾਗ ਧਨਾਸਰੀ ਵਿੱਚ ਆਰਤੀ ਉਚਾਰੀ। ਗਗਨ ਮੈਂ ਥਾਲ ਰਾਵ ਚੰਦ ਦੀਪਕ ਬਨ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਾਲੇ ਆਨ ਲੋ ਪਵਨ ਚਵਰੋ ਕਰ, ਸਗਲ ਬਨ ਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਪਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਪੇਰੀ ਰਹਾਉ।
ਗੁਰੂ ਨਾਨਕ ਦੇਵ ਜੀ ਨੇ ਕੁਦਰਤ ਦੀ ਮਹਾਨਤਾ ਅਤੇ ਉਸਦੇ ਪਰਮਾਤਮਾ ਵੱਲੋਂ ਹੋ ਰਹੀ ਲਗਾਤਾਰ ਸੱਚੀ ਸੁੱਚੀ ਆਰਤੀ ਬਾਰੇ ਸਮਝਾਇਆ। ਰਾਜਾ ਵੀ ਉੱਥੇ ਹਾਜ਼ਰ ਸੀ। ਗੁਰੂ ਜੀ ਦੀ ਗੱਲ ਦੀ ਗਹਿਰਾਈ ਨੂੰ ਸਮਝਦਾ ਹੋਇਆ ਰਾਜਾ, ਪੰਡਿਤ ਅਤੇ ਹਾਜ਼ਰ ਲੋਕੀ ਗੁਰੂ ਸਾਹਿਬ ਜੀ ਦੇ ਚਰਨਾਂ ਉੱਪਰ ਵਿਛ ਗਏ।
ਇਸ ਸ਼ਬਦ ਦੀ ਗੂੜ੍ਹੀ ਵਿਆਖਿਆ ਇਹ ਦੱਸਦੀ ਹੈ ਕਿ ਸੱਚੀ ਆਰਤੀ ਕੋਈ ਸ਼ਾਬਦਿਕ ਅਦਾਕਾਰੀ ਨਹੀਂ, ਬਲਕਿ ਪ੍ਰਭੂ ਦੀ ਸ਼ਰਨ ਵਿੱਚ ਸੱਚੀ ਭਾਵਨਾ ਅਤੇ ਅੰਦਰੂਨੀ ਸ਼ਾਂਤੀ ਨੂੰ ਪ੍ਰਗਟ ਕਰਨ ਵਾਲੀ ਹੁੰਦੀ ਹੈ। ਆਓ ਸਤਿਗੁਰੂ ਸ਼੍ਰੀ ਨਾਨਕ ਦੇਵ ਜੀ ਦੀ ਆਰਤੀ ਦਾ ਅਨੁਭਵ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਉਹ ਇਤਿਹਾਸ, ਉਹ ਸਾਖੀਆਂ ਇਸ ਥਾਂ ਤੇ ਬਿਆਨ ਕੀਤੀਆਂ ਗਈਆਂ ਨੇ। ਕਿਸ ਤਰੀਕੇ ਨਾਲ ਇਹ ਕਨਸੈਪਟ ਨੂੰ ਤਿਆਰ ਕੀਤਾ ਗਿਆ? ਕਿਉਂਕਿ ਬਹੁਤ ਸਮਾਂ ਲੱਗਦਾ ਬੱਚਿਆਂ ਨੂੰ ਸਾਰੀ ਚੀਜ਼ਾਂ ਦੀ ਐਕਸਪਲੇਨੇਸ਼ਨ, ਸਾਰੀ ਸਭ ਕੁਝ ਪਤਾ ਹੈ ਜੋ ਸ਼ਾਇਦ ਇਤਿਹਾਸ ਦੇ ਵਿੱਚ ਵੱਡੇ ਵੱਡੇ ਲੋਕਾਂ ਨੂੰ ਵੀ ਨਹੀਂ ਪਤਾ, ਉਹ ਬੱਚੇ ਅੱਜ ਬਿਆਨ ਕਰ ਰਹੇ ਇਸ ਚੀਜ਼ ਦਾ।
Thank you so much. ਪਹਿਲੇ ਤਾਂ ਤੁਸੀਂ ਇੰਨੇ ਧਿਆਨ ਨਾਲ ਸਾਡੇ ਬੱਚਿਆਂ ਨੂੰ ਸੁਣਿਆ। ਉਹੀ ਸਾਡਾ ਪਰਪਸ ਹੈ ਕਿ ਜੋ ਆ ਰਹੇ ਇੱਥੇ, ਬੱਚਿਆਂ ਦੀ ਧਿਆਨ ਗੱਲ ਸਾਰੇ ਧਿਆਨ ਨਾਲ ਸੁਣ ਲੈਂਦੇ ਨੇ।
ਜੀ ਜੀ
ਤੇ ਬਹੁਤ ਰਿਸਰਚ ਕੀਤਾ ਹੈ ਅਸੀਂ, ਹੈਲਪ ਵੀ ਲਿੱਤੀ ਹੈ ਕਾਫੀ ਲੋਕਾਂ ਤੋਂ ਜਿਨ੍ਹਾਂ ਨੂੰ ਜਿਨ੍ਹਾਂ ਦੀ ਹਿਸਟਰੀ is very rich, ਤੇ we have taken help because it's an open invitation.
ਹੂੰ ਜੀ
So many people are, ਮਤਲਬ ਅਸੀਂ ਐਕਸਪੈਕਟ ਕਰ ਰਹੇ ਹਾਂ ਇਹਨਾਂ ਦੋ ਦਿਨਾਂ ਦੇ ਵਿੱਚ, ਤੇ ਕਿਤੇ ਵੀ ਇਨਫੋਰਮੇਸ਼ਨ ਅਸੀਂ ਉਹ ਨਹੀਂ ਪ੍ਰੈਜ਼ੈਂਟ ਕਰ ਸਕਦੇ ਜਿਹੜੀ ਕਿ ਗਲਤ ਹੋ ਜਾਏ।
ਜੀ ਬਿਲਕੁਲ।
ਤੇ ਇਨਫੋਰਮੇਸ਼ਨ ਗੈਦਰ ਕਰਨ ਵਾਸਤੇ ਤੇ ਬੱਚਿਆਂ ਨੂੰ ਸਾਰਿਆਂ ਨੂੰ ਯਾਦ ਕਰਾ ਕੇ ਉਹਨਾਂ ਨੂੰ ਸਮਝਾਉਣ ਵਾਸਤੇ ਸਾਨੂੰ ਜਿੰਨਾ ਟਾਈਮ ਲੱਗਿਆ, ਉਹ ਲੱਗਿਆ ਜੀ ਬਸ।
ਜੀ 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 ਬੱਚਿਆਂ ਨੂੰ ਤਿਆਰੀ ਕਰਨ ਨੂੰ ਕਿੰਨਾ ਸਮਾਂ ਲੱਗਿਆ? ਕਿਉਂਕਿ ਹਰ ਇੱਕ ਚੀਜ਼
ਬੱਚੇ, our kids are very smart, very quick learners, ਤੇ ਉਹਨਾਂ ਨੇ they learned in, I think, three to four days.
ਜੀ ਹੂੰ ਤਾਂ ਬਹੁਤ ਸੋਹਣੇ ਤਰੀਕੇ ਨਾਲ ਹਰ ਇੱਕ ਸਾਖੀ ਬਿਆਨ ਕੀਤੀ ਗਈ ਹੈ। ਗੁਰੂ ਨਾਨਕ ਦੇਵ ਜੀ ਦੇ ਇੱਕ ਬਹੁਤ ਵੱਡਾ ਇਤਿਹਾਸ ਜਿਹੜਾ ਸਿੱਖ ਜਗਤ ਦੇ ਨਾਲ ਜੁੜਿਆ ਹੋਇਆ ਹੈ ਤੇ ਸਾਰੀ ਰਿਸਰਚ ਜਿਵੇਂ ਤੁਸੀਂ ਦੱਸੀ, ਤੁਸੀਂ ਖੁਦ ਇੱਕ ਕਨਸੈਪਟ ਨੂੰ ਆਪਣੇ ਅ, ਲੈ ਕੇ ਆਏ ਸੀਗੇ ਸ਼ੁਰੂਆਤ ਤੌਰ ਤੇ?
um ਨਹੀਂ, ਇਹ ਮੇਰੇ ਇਕੱਲੇ ਦਾ ਆਈਡੀਆ ਨਹੀਂ ਸੀ, ਇਹ ਮੇਰੇ father in law vice chairman ਹੈ ਜਿਹੜੇ ਸਰਦਾਰ ਕਵਲਜੀਤ ਸਿੰਘ ਜੀ।
ਜੀ
ਅਸੀਂ ਲਾਸਟ ਈਅਰ ਇਵੈਂਟ ਕੀਤਾ ਸੀ ਦਾਸਤਾਨੇ ਸ਼ਹਾਦਤ ਗੁਰੂ ਗੋਬਿੰਦ ਸਿੰਘ ਜੀ ਦੀ ਫੈਮਿਲੀ ਤੇ, ਤੇ ਬਹੁਤ ਹੀ ਸਭ ਨੇ ਪਸੰਦ ਕੀਤਾ ਸੀ ਤੇ ਸਾਰਿਆਂ ਨੇ ਕਿਹਾ ਸੀ ਅਗਲੇ ਸਾਲ ਵੀ ਰਿਪੀਟ ਕਰਨਾ ਹੈ।
ਹਾਂਜੀ ਜੀ
ਤੇ I remember ਜਦ ਅਸੀਂ ਵਾਈਂਡ ਅਪ ਕਰਕੇ ਅਸੀਂ ਘਰ ਬੈਠੇ ਸੀ, ਮੈਂ ਕਿਹਾ, ਪਾਪਾ, ਅ, ਸਾਰੇ ਕਹਿ ਰਹੇ ਕਿ ਇਹ ਦੁਬਾਰਾ, ਤੇ ਪਾਪਾ ਵਾਸ ਲਾਈਕ ਕਿ ਨਹੀਂ, ਅਸੀਂ ਨੈਕਸਟ ਟਾਈਮ ਨਾ ਹੁਣ ਗੁਰੂ ਨਾਨਕ ਦੇਵ ਜੀ ਦੀ ਉਦਾਸੀਆਂ ਤੇ ਕਰਾਂਗੇ।
ਜੀ
ਬੜੀ ਜਨਰਲ ਵਿੱਚ ਉਹਨਾਂ ਨੇ ਕਿਹਾ ਸੀ ਤੇ ਅੱਜ ਉਹ ਮਟੀਰੀਅਲਾਈਜ਼ ਹੋ ਗਈ ਹੈ ਗੱਲ।
ਜੀ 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 Thank you so much, ma'am, thank you so much. ਤਾਂ ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਉਦਾਸੀਆਂ, ਉਹਨਾਂ ਦੀ ਸਾਖੀਆਂ, ਇਤਿਹਾਸ ਵੱਡਾ ਜੋ ਕਿ ਸਕੂਲੀ ਬੱਚਿਆਂ ਨੇ ਤਿਆਰ ਕੀਤਾ। ਇਸ ਕਨਸੈਪਟ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਕੁਝ ਹੀ ਦਿਨਾਂ ਦੇ ਵਿੱਚ ਸੰਗਤ ਦੇ ਅੱਗੇ ਪ੍ਰੈਜ਼ੈਂਟ ਕੀਤਾ ਗਿਆ ਹੈ। ਸਾਰੀਆਂ ਚੀਜ਼ਾਂ ਤੁਸੀਂ ਦੇਖੀਆਂ ਨੇ, ਜੋ ਵੀ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਸਾਖੀਆਂ ਨੇ, ਉਹ ਸਭ ਕੁਝ ਇਸ ਅਕੈਡਮੀ ਦੇ ਵਿੱਚ ਬਿਆਨ ਕੀਤਾ ਗਿਆ ਹੈ। ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖੀਆਂ ਨੇ, ਅ, ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵੱਡਾ ਇਤਿਹਾਸ ਜੋ ਸਿੱਖ ਜਗਤ ਦੇ ਨਾਲ ਜੁੜਿਆ ਹੋਇਆ, ਉਹਨਾਂ ਦੀ ਸਿੱਖਿਆਵਾਂ ਜਿਨ੍ਹਾਂ ਤੇ ਲੋਕ ਅਮਲ ਵੀ ਕਰਦੇ ਆ ਰਹੇ ਨੇ। ਕੀਰਤ ਕਰੋ, ਨਾਮ ਜਪੋ, ਵੰਡ ਛਕੋ, ਇਹਨਾਂ ਤਿੰਨ ਜਿਹੜੇ ਚੀਜ਼ਾਂ ਦੇ ਉੱਤੇ ਦੁਨੀਆ ਚੱਲਦੀ ਆ ਰਹੀ ਹੈ, ਸੰਸਾਰ ਚੱਲਦਾ ਆ ਰਿਹਾ ਹੈ। ਬਾਬੇ ਨਾਨਕ ਨੇ ਤੇਰਾਂ ਤੇਰਾਂ ਦੇ ਵਿੱਚ ਇਸ ਸੰਸਾਰ ਨੂੰ ਜਿਹੜਾ ਹੈ ਅ, ਤੋਲਿਆ ਔਰ ਇਸ ਦੇ ਵਿੱਚ ਜਿਹੜੀਆਂ ਚੀਜ਼ਾਂ ਬਿਆਨ ਕੀਤੀਆਂ ਗਈਆਂ ਨੇ, ਬਹੁਤ ਖੂਬਸੂਰਤੀ ਦੇ ਨਾਲ ਬਿਆਨ ਕੀਤੀਆਂ ਗਈਆਂ ਨੇ। ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਸਤਵੰਤ ਮਠਾਰੂ ਦੇ ਨਾਲ ਮੈਂ ਪ੍ਰਭਲੀਨ ਕੌਰ।